ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਆਸਾਈ ਦਸਵੀਂ ਕਵਿਓ ਬਾਦ ਬੇਨਤੀ ਚੋਪਈ ਹਮਰੀ ਕਰੋ ਆਦਰ ਚਾ ਪੁਰਨੋ ਇਹ ਚਿਤ ਕੀ ਛਾ ਤਾ ਚਰਨਨ ਮਨ ਰਹਿ ਹਮਾਰ ਆਪਣਾ ਜਾਣ ਕਰੋ ਫਤਪਾਨ ਅਮਰੇ ਦੁਤ ਸੁਵੈ ਤੁਮ ਕਾਹੋ ਅਪਦੇ ਮੈਂ ਬਚਾਓ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੁਰਚਾ ਨਿਜ ਕਰਤਾ ਕਰਿਆ ਸਭੈ ਰਨ ਕੋ ਆਜਿ ਸੰਗਰੇ ਆ ਪੂਰਨ ਹੋਏ ਹਮਾਰੀ ਆਸਾ ਤੁਰਪਜਨ ਕੀ ਰੇ ਪਿਆਸਾ ਤੁਮੈ ਛੋੜ ਕੋਈ ਔਰ ਨਾ ਧਿਆਉ ਜੋ ਵਰਚਾਉ ਸੁ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰਿਏ ਚੰਚੰ ਸਤਰ ਹਮਾਰੇ ਮਾਰਿਏ ਆਪਾਦੈ ਮੁਝੈ ਵਰਿਆ ਮਰਨ ਕਾਲ ਕਾ ਤ੍ਰਸ ਨ ਹੋਰਿਆ ਓ ਜੋ ਸਦਾ ਮਾਰੇ ਪਚਾ ਸ੍ਰੀ ਹਸਤ ਜੋ ਕਰਿਓ ਰਚਾ ਰਖ ਲਿਓ ਮੈਂ ਰਖਨ ਹਾਰੇ ਸਾਹਿਬ ਸੰਤ ਸਾਹੇ ਪਿਆਰੇ ਦੀਨ ਬੰਦ ਦੁਸ਼ਟਨ ਖੇ ਹੰਤਾ ਤੁਮਹਾਂ ਪੁਰੀ ਚਤਰ ਦਸ ਕੰਤਾ ਆਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰਬਿਸਨ ਪ੍ਰਗਾਸਾ ਸੰਗਲ ਕਾਲ ਕਾ ਕੀਆ ਤਮਸਾ ਜਵਨ ਕਾਲ ਜੋਗੀ ਸਿਵ ਕੀਓ ਇਹ ਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਅਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦਤ ਜਚ ਨਿਉਪਜਾਇਓ ਆਦਿ ਅੰਤਿ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਿ ਕੋ ਮਾਰੀ ਸਗਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦੀਓ ਸਤਰਨ ਕੋ ਫਲ ਮੋਹ ਬਤਗੀਓ ਘਟ ਘਟ ਕੇ ਅੰਤਰ ਕੀ ਜਾਣਤ ਹਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੁੰ ਚਲਿਆ ਸਤੂਲਾ ਸਭ ਪਰ ਕਿਰਪਾ ਦੇਖ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪੰਡ ਪੰਡ ਕੀ ਜਾਨੈ ਜਬ ਉਦ ਕਰਖ ਕਰਾਂ ਕਰ ਤਾਰਾ ਪਰ ਜਾ ਤਰ ਤ ਤਬ ਦੇ ਆਪਨ ਜਬ ਆਕਰਖ ਕਰਤੋਂ ਕਬ ਹੋ ਤੁਮ ਮਿਲਤ ਦੇ ਤਰ ਸਭੋਂ ਜੇ ਤੇ ਬਦੰਤ ਸ੍ਰਿਸ਼ ਸਭ ਤਾਰਾ ਆਪ ਆਪਨੀ ਬੋ ਜਿ ਉਚਾਰ ਤੋਂ ਸਭੀ ਤੇਰਾ ਤਨ ਰਾਲਮ ਜਾਣਤ ਬੇਦ ਪੇਦ ਹਰਿਆਾਲਮ ਨਿਰੰਕਾਰ ਨਿਰੋਕਾਰ ਨਿਰਲੰਭ ਆਦ ਨੀਲ ਨਦ ਸੰਭ ਤਾਂ ਕਾ ਮੂੜਿ ਅਚਾਰਤ ਪੇਦਾ ਜਾਕੋ ਪੀਵ ਨ ਪਾਵਤ ਬੇਦਾ ਤਾਂ ਕੋ ਕਰਪਾ ਨਿਨਮਾਨ ਮਹਾ ਮੂੜ ਕਛ ਪੇਦ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚਿਨਤ ਨਾ ਪੇਵ ਆਪ ਆਪ ਨੀ ਬੁੱਧ ਹੈ ਜੀਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਾ ਨ ਜਾਏ ਫਸਾਰਾ ਕੇ ਵਿਦ ਸੰਜਪ ਤੁ ਸੰਸਾਰ ਏਕੈ ਰੂਪਨ ਉਸਰੂਪਾ ਰੰਗ ਪਿਉ ਰਾਉ ਗਈ ਪੂਪਾ ਅੰਡ ਜੇ ਰਸੇ ਤਜ ਕੀਨੀ ਉਦ ਪੁਜ ਖਾਨ ਬੋਰ ਰਚ ਦੀਨੀ ਕਹੋ ਫੁੱਲ ਰਾਜਾ ਬੈਠਾ ਕਹੋ ਸਿਮਟ ਪਉ ਸੰਕਰ ਕਾਟਾ ਸੰਗਰੀ ਸ੍ਰੇਟ ਦੇ ਕਾਏ ਅਚੰਪਾ ਆਦ ਜਗਾਦ ਸਰੂਪ ਸਿਆਮ ਭਵ ਅਬਰਚਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤਿਉ ਤਪਤਾ ਸਕਲ ਮਲੇਚ ਕਰੋ ਰਣਕਾਤਾ ਜੇ ਅਤ ਤਸਰਨੀ ਫਰੇ ਤਿਨਕੇ ਦੁਚ ਸੁਦਕ ਤਵ ਮਰੇ ਕੁਰਖ ਜਵਨ ਪੰਗ ਪਰੇ ਧਿਆਰੇ ਤਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਲ ਨਿਕਟਨੇ ਹੈ ਲਚਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਿਸ਼ਟ ਤਰ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰੋ ਤਾਂ ਕੇ ਤਾਪ ਤਨ ਕਮੈ ਹਰੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਛਾ ਸਕੈ ਨ ਕੋਈ ਇੱਕ ਬਾਰ ਜਿਨ ਤੁਮੈ ਸੰਭਾਰਾ ਕਾਲ ਪਾਸਤੀ ਤਾਹੀਂ ਉਬਾਰਾ ਜਿਨਰ ਨਾਮ ਤਿਆਰੋ ਕਹਾ ਦਰ ਦੁਸ਼ਟ ਦੋਖ ਤੇ ਰਾ ਖੜਕ ਕੇਤਮੈ ਸਰਣ ਤਿਆਰੀ ਆਪਾਦ ਲਿਓ ਬਾਰੀ ਸਰਬ ਠੋਰ ਮੋਸਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਕ ਕੇਤਮੈ ਸਰਣ ਤਿਆਰੀ ਆਪ ਬਾਤ ਦੇ ਲਿਓ ਉਬਾਰੀ ਸਰਬ ਟੋਰਮ ਸਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰੂ ਜੀ ਖਾਕ ਖੰਸਾ ਵਾਹਿਗੁਰੂ ਜੀ ਕੀ ਫਤਿਹ